ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਰਣਦੀਪ ਸਿੰਘ ਹੈ।
ਰਣਦੀਪ ਸਿੰਘ ਜੀ, ਜਿਹੜੀ ਬੇਟੀ ਦੀ ਡੈਥ ਹੋਈ ਹੈ, ਕੀ ਲੱਗਦੇ ਨੇ ਜੀ ਤੁਹਾਡੇ?
ਉਹ ਮੇਰੀ ਭਤੀਜੀ ਹੈ।
ਕੀ ਹੋਇਆ ਜੀ ਇਹ?
ਇਹ ਸਵੇਰੇ ਅੱਜ ਸਾਢੇ ਕੁ ਛੇ ਵਜੇ ਘਰੋਂ ਚੱਲੀਆਂ ਨੇ ਜੀ। ਇਹ ਪਾਰਲਰ ਦਾ ਕੋਰਸ ਕਰਦੀ ਸੀਗੀ।
ਅੱਛਾ ਜੀ।
ਇਹ ਸਵੇਰੇ ਸਾਢੇ ਕੁ ਛੇ ਵਜੇ ਘਰੋਂ ਤੁਰੀਆਂ ਨੇ, ਮਤਲਬ ਕੋਈ ਗੁੱਡੀ ਤਿਆਰ ਕਰਨੀ ਸੀ ਇਹਨਾਂ ਨੂੰ। ਬਸ ਪੰਜ ਕੁ ਮਿੰਟ ਬਾਅਦ ਸਾਨੂੰ ਕਾਲ ਆਉਂਦੀ ਹੈ ਕਿ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਅਸੀਂ ਉਸੇ ਟਾਈਮ ਭੱਜ ਕੇ ਮੌਕੇ ਤੇ ਪਹੁੰਚਦੇ ਹਾਂ ਤਾਂ ਦੇਖ ਕੀ ਦੇਖਦੇ ਹਾਂ ਕਿ ਇੱਕ ਬੱਸ ਜਿਹੜੀ ਚੰਡੀਗੜ੍ਹ ਵੱਲੋਂ ਆ ਰਹੀ ਸੀ,
ਅੱਛਾ ਜੀ।
ਉਹ ਸਿੰਗਲ ਰੋਡ ਹੋਣ ਕਰਕੇ ਇੱਕ ਸਾਈਡ ਤੋਂ ਰੋਡ ਪੱਟਿਆ ਹੋਇਆ ਸੀਗਾ, ਜਾਂ ਤਾਂ ਬੱਚਿਆਂ ਦੀ ਸਕੂਟਰੀ ਡੋਲ ਗਈ ਉੱਥੇ, ਤੇ ਬੱਸ ਬਹੁਤ ਜ਼ਿਆਦਾ ਸੌ ਤੋਂ ਉੱਪਰ ਦੀ ਸਪੀਡ ਤੇ ਆ ਰਹੀ ਸੀ, ਜਿਹਨੇ ਬਿਲਕੁਲ ਹੀ ਸਾਹਮਣੇ ਡਰਾਈਵਰ ਨੇ ਆਪ- ਆਪਣੀ ਸੀਟ ਦੇ ਥੱਲੇ ਵਾਲੇ ਟਾਇਰ ਤੋਂ ਦੋਨਾਂ ਨੂੰ ਦੱਬ ਲਿਆ ਜੀ।
ਅੱਛਾ ਜੀ।
ਬੇਟੀ ਦੀ ਤਾਂ ਮੌਕੇ ਤੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਮੌਕੇ ਤੇ ਮੌਤ ਹੋ ਗਈ। ਉਹਨੂੰ ਤਾਂ ਸਾਈਡ ਦੇ ਉੱਤੇ ਪਾਇਆ ਸੀ, ਆ ਕੇ ਦੇਖਿਆ ਸੀ। ਲੈ ਦੂਸਰੀ ਗੁੱਡੀ ਆ, ਉਹਦੇ ਸੱਟ ਲੱਗੀ ਆ, ਉਹ ਜੇਰੇ ਇਲਾਜ ਆ ਜੀ ਹਸਪੀਟਲ ਦੇ ਵਿੱਚ। ਸਾਡੇ ਘਰ ਵਿੱਚ ਇਹੀ ਪੰਦਰਾਂ ਦਿਨਾਂ ਵਿੱਚ ਸੜਕ ਹਾਦਸੇ ਵਿੱਚ ਦੂਸਰੀ ਮੌਤ ਆ ਜੀ। ਦੋ ਤਰੀਕ ਨੂੰ ਇੱਕ ਸਾਡੇ ਫਾਦਰ ਸਾਹਿਬ ਦਾ ਭੋਗ ਪਾ ਕੇ ਹਟਿਆ ਸੀ, ਉਹਨਾਂ ਨੂੰ ਆ ਬਾਈਪਾਸ ਤੇ ਜਿੱਥੇ ਚੌਧਰੀਆਂ ਦੀ ਵੈਨ ਖੜ੍ਹਦੀ ਹੈ ਚਿਕਨ ਵਾਲੀ, ਉੱਥੋਂ ਗੱਡੀ ਨੇ ਲਪੇਟ ਵਿੱਚ ਲੈ ਲਿਆ ਜੀ।
ਹਾਂਜੀ ਹਾਂਜੀ। ਅੱਛਾ ਜੀ।
ਤੁਰੇ ਪੈਦਲ ਤੁਰੇ ਜਾਂਦਿਆਂ ਨੂੰ ਹੀ ਪਿੱਛੋਂ ਆ ਕੇ ਇੱਕ ਸੌ ਵੀਹ ਦੀ ਸਪੀਡ ਤੇ ਆਈ ਗੱਡੀ, ਭੱਜ ਗਈ ਹੈ, ਕੋਈ ਕਾਰਵਾਈ ਨਹੀਂ ਹੋਈ ਪੁਲਿਸ।
ਜੋ ਅੱਜ ਐਕਸੀਡੈਂਟ ਹੋਇਆ, ਕੀ ਲੱਗਦਾ ਜੀ ਤੁਹਾਨੂੰ ਇਹ?
ਇਹ ਜਾਂ ਤਾਂ ਸਰਕਾਰ ਦੀ ਅਣਗਹਿਲੀ ਕਹਿ ਸਕਦੇ ਹਾਂ ਜੀ। ਰੋਡ ਕਿੰਨੇ ਦਿਨ ਹੋਣ ਤੋਂ ਅੱਧੀ ਸਾਈਡ ਦਾ ਬਣਾਇਆ ਹੈ, ਅੱਧੀ ਸਾਈਡ ਦਾ ਨਹੀਂ ਬਣਾਇਆ, ਉੱਦਾਂ ਹੀ ਪੱਟਿਆ ਪਿਆ ਰੋਡ ਜੀ। ਕਿਸੇ ਨੇ ਕੋਈ ਬੈਰੀਕੇਡ ਨਹੀਂ ਕੀਤੀ ਹੋਈ, ਕਿਤੇ ਕੋਈ ਕੌਸ਼ਨ ਨਹੀਂ ਲਿਖਿਆ ਹੋਇਆ, ਕਿਤੇ ਕੋਈ ਸਲੋ ਕੁਝ ਵੀ ਨਾ ਹੋਣ ਕਾਰਨ ਇਹਦਾ ਕਾਰਨ ਅਸੀਂ ਤਾਂ ਇਹੀ ਦੱਸ ਸਕਦੇ ਜੀ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਇਹੀ ਕਰਦੇ ਹਾਂ ਜੀ, ਜਾਂ ਤਾਂ ਇਹਦੇ ਸੜਕ ਵਾਲੇ ਮਹਿਕਮੇ ਦੇ ਉੱਤੇ ਕਾਰਵਾਈ ਕੀਤੀ ਜਾਵੇ, ਬਾਕੀ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ, ਇੱਥੋਂ ਦੇ ਵਿਧਾਇਕ ਐਮਐਲਏ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਸੜਕਾਂ ਸਾਰੀਆਂ ਹੀ ਤਕਰੀਬਨ ਪੱਟੀਆਂ ਪਈਆਂ samrala ਦੇ ਆਲੇ ਦੁਆਲੇ। ਇਹ ਤਾਂ ਰੋਜ਼ ਹੀ ਆਮ ਘਟਨਾਵਾਂ ਵਾਪਰਦੀਆਂ, ਰੋਜ਼ ਹੀ ਤੁਸੀਂ ਸੁਣ ਸਕਦੇ ਹੋ ਕਿਤੇ ਕੁਛ ਨਾ ਕੁਛ ਰੋਜ਼ ਹੀ ਹੋ ਰਿਹਾ ਜੀ।
ਇਹ ਜਿਹੜੀ ਨਵਦੀਪ ਕੌਰ ਦੀ ਡੈਥ ਹੋਈ ਹੈ, ਕਿੰਨੀ ਉਮਰ ਸੀ ਜੀ ਇਹਦੀ?
ਇਹਦੀ ਉਮਰ ਲਗਭਗ ਉੱਨੀ ਸਾਲ ਸੀਗੀ। ਇਹਦਾ ਸਾਰਾ ਪੇਪਰ ਵਰਕ ਤਿਆਰ ਹੋਇਆ ਸੀਗਾ, canada ਜਾਣ ਦੀ ਤਿਆਰੀ, ਬਾਇਓਮੈਟ੍ਰਿਕ ਹੋਈ ਹੈ, ਫੀਸ ਭਰੀ ਹੈ, ਜੀ ਆਈ ਸੀ ਭਰੀ ਹੋਈ ਹੈ, ਸਾਰੇ ਬਸ ਇਹ ਕੋਰਸ ਕਰ ਰਹੀ ਸੀ ਇੱਕ ਮਹੀਨੇ ਦਾ, ਇਹ ਤੋਂ ਬਾਅਦ ਇਹਦੀ ਤਿਆਰੀ ਸੀ ਜਨਵਰੀ ਦੇ ਵਿੱਚ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਆ, ਪਿੰਡ ਮਾਦਪੁਰ ਆ। ਤੇ ਇਹ ਬੱਚੇ ਸਾਡੇ ਦੋਨੇ ਮਾਦਪੁਰ ਤੋਂ samrala ਨੂੰ ਆ ਰਹੇ ਸੀਗੇ। ਤਕਰੀਬਨ ਸਾਢੇ ਛੇ ਤੋਂ ਪੌਣੇ ਕੁ ਸੱਤ ਦੇ ਵਿਚਕਾਰ ਟਾਈਮ ਸੀਗਾ। ਇੱਧਰੋਂ ਕਾਫੀ ਹਾਈ ਸਪੀਡ ਤੇ ਉੱਤੇ ਬੱਸ ਜਿਹੜੀ ਪੰਜਾਬ ਰੋਡਵੇਜ਼ ਦੀ ਆ ਰਹੀ ਸੀਗੀ। ਤੇ ਮੇਨ ਕੰਮ ਆ ਜਾਂਦਾ ਵੀ ਜਿਹੜਾ ਅੱਜ ਘੱਟ ਘੱਟੋ ਘੱਟ ਅੱਜ ਤੋਂ ਪੰਦਰਾਂ ਵੀਹ ਦਿਨ ਹੋ ਗਏ ਰੋਡ ਪੱਟਿਆ ਪਿਆ। ਰੋਡ ਪੱਟੇ ਹੋਣ ਕਰਕੇ ਉਹ ਬੱਚੇ ਵੀ ਉਸੇ ਲਾਈਨ ਤੇ ਆ ਗਏ, ਬੱਸ ਵੀ ਉੱਧਰੋਂ ਮੂਹਰੇ ਫਰੰਟ ਤੇ ਉਨੀ ਹਾਈ ਸਪੀਡ ਤੇ ਆ ਰਹੀ ਸੀ ਤੇ ਬੱਸ ਨੇ ਮੂਹਰਿਓਂ ਚੱਕ ਲਏ ਬੱਚੇ ਉੱਥੋਂ। ਮੇਨ ਮੂਹਰਿਓਂ ਦੇਖ ਕੇ ਹੀ ਗੱਡੀ ਵਿੱਚ ਵੱਜੀ ਆ ਤੇ ਉਸ ਕਾਰਨ ਇਹ ਬੱਚਿਆਂ ਦੀ ਮੌਕੇ ਤੇ ਡੈਥ ਹੋ ਗਈ ਇੱਕ ਦੀ, ਤੇ ਇੱਕ ਬੱਚਾ ਸਿਵਲ ਹਸਪੀਟਲ ਦੇ ਵਿੱਚ ਠੀਕ ਆ, ਵੈਸੇ ਦਾਖਲ ਆ ਇੱਥੇ ਇਹ।
ਜੀ ਡੈਥ ਹੋਈ ਹੈ ਜੀ, ਉਹਦਾ ਕੀ ਨਾਮ ਸੀ?
ਨਵਦੀਪ ਆ ਕੁੜੀ ਦਾ ਨਾਮ ਜੀ, ਉੱਨੀ ਸਾਲ ਦੀ ਏਜ ਆ।
ਤੇ ਦੂਸ- ਦੂਸਰੀ ਜਿਹੜੀ ਬੇਟੀ ਸੀ ਉਹਦਾ ਕੀ ਨਾਮ ਹੈ ਜੀ?
ਹਾਂਜੀ, ਦੂਜੀ ਬੇਟੀ ਦਾ ਹਜੇ ਉਹ ਅਸੀਂ ਗੱਲ ਨਹੀਂ ਕਰ ਸਕੇ ਉਹਦੇ ਨਾਲ, ਕਿਉਂਕਿ ਉਹਦੇ ਇੰਜੈਕਸ਼ਨ ਵਗੈਰਾ ਲੱਗੇ ਹੋਏ ਨੇ ਕੁਛ ਇੱਦਾਂ, ਉਹਦਾ ਨਾਂ ਨਹੀਂ ਪਤਾ ਲੱਗਿਆ ਜੀ।
ਜਿਹੜੀ ਦੂਸਰੀ ਬੇਟੀ ਹੈ ਜੀ ਉਹਦਾ ਕੀ? ਇਹ ਨਵਦੀਪ ਦੀ ਉਮਰ ਕਿੰਨੀ ਸੀ ਜੀ?
ਉੱਨੀ ਸਾਲ ਦੀ ਏਜ ਆ ਜੀ ਨਵਦੀਪ ਦੀ।
ਅੱਛਾ ਜੀ।
ਹਾਂਜੀ
ਤੇ ਕੋਈ ਬਾਹਰ ਬੂਰ ਦਾ ਪ੍ਰੋਗਰਾਮ ਸੀ ਇਹਨਾਂ ਦਾ ਕੋਈ ਬਣਿਆ?
ਹਾਂਜੀ, ਬੱਚੇ ਦੀ ਬਾਹਰ ਦੀ ਫਾਈਲ ਲੱਗੀ ਹੋਈ ਆ canada ਦੀ, ਸਾਰੀ ਫੀਸ ਫੂਸ ਭਰੀ ਹੋਈ ਆ ਪਰਿਵਾਰ ਨੇ, ਸਾਰਾ ਪੇਪਰ ਵਰਕ ਹੋਇਆ ਹੋਇਆ, ਉਹਦੀ ਤਿਆਰੀ ਸੀਗੀ ਬਾਹਰ ਜਾਣ ਦੀ ਬੱਚੇ ਦੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਇਸ?
ਮੰਗ ਅਸੀਂ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਇੱਕ ਤਾਂ ਰੋਡ ਵੱਲ ਧਿਆਨ ਦੇਣਾ ਚਾਹੀਦਾ। ਜੋ ਹੁਣ ਇਹ ਐਕਸੀਡੈਂਟ ਹੋ ਗਿਆ, ਬੱਚੇ ਦੀ ਮੌਤ ਹੋ ਗਈ, ਹੋਰ ਵੀ ਦੁਨੀਆ ਰੋਜ਼ ਇੱਥੇ ਜੀ ਬਹੁਤ ਬੱਚੇ ਲੰਘਦੇ ਨੇ, ਵੀ ਉਹ ਬਚ ਜਾਣ, ਕੋਈ ਐਕਸੀਡੈਂਟ ਨਾ ਹੋਵੇ। ਇਹ ਰੋਡ ਨੂੰ ਜਾਂ ਤਾਂ ਪੱਕਾ ਹੀ ਬੰਦ ਕਰ ਦਿਓ ਜਾਂ ਇਹਨੂੰ ਸਹੀ ਤਰੀਕੇ ਦੇ ਨਾਲ ਬਣਾ ਦਿਓ, ਜਿਹੜਾ ਕਿ ਹਰੇਕ ਬੰਦਾ ਆਪਣੀ ਸਾਈਡ ਤੇ ਜੀ ਜਾ ਸਕੇ। ਤੇ ਇੱਕ ਇਹ ਜਿਹੜੀਆਂ ਹਾਈ ਸਪੀਡ ਬੱਸਾਂ ਆਉਂਦੀਆਂ ਨੇ, ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਰੋਕਿਆ ਜਾਵੇ, ਕੋਈ ਸਪੀਡ ਲਿਮਟ ਬਣਾਈ ਜਾਵੇ, ਜਿਹਦੇ ਨਾਲ ਕਿ ਬੱਸ ਜੇ ਕੋਈ ਘਟਨਾ ਹੁੰਦੀ ਆ ਤਾਂ ਉਹ ਮੌਕੇ ਤੇ ਰੁਕਤਾ ਜਾਵੇ। ਉਦੋਂ ਪਹਿਲਾਂ ਆਊਟ ਆਫ ਕੰਟਰੋਲ ਹੋਣ ਕਰਕੇ ਰੁਕਦੀ ਨਹੀਂ ਬੱਸ, ਬ੍ਰੇਕਾਂ ਲਾ ਕੇ ਕਾਫੀ ਵੀਹ ਮੀਟਰ ਪੱਚੀ ਮੀਟਰ ਤੱਕ ਗਈ ਹੋਈ ਆ। ਇਹ ਤੋਂ ਇਹੀ ਸਿੱਧ ਹੁੰਦਾ ਵੀ ਬੱਸ ਤੇਜ਼ ਬਹੁਤ ਸੀ, ਇਸੇ ਕਰਕੇ ਉਹ ਰੁਕੀ ਨਹੀਂ ਹੈਗੀ। ਵੀ ਇਹ ਚੀਜ਼ਾਂ ਵੱਲ ਦੇਖਣਾ ਚਾਹੀਦਾ ਪ੍ਰਸ਼ਾਸਨ ਨੂੰ ਇੱਥੇ ਮੌਕੇ ਨੂੰ ਇਹਨਾਂ ਨੂੰ।
ਅ, ਅੱਜ ਸਵੇਰ ਦੀ ਗੱਲ ਹੈ, ਮਾਰਨਿੰਗ ਟਾਈਮ ਦੀ। ਸ- ਬਹੁਤ ਹੀ ਮਤਲਬ ਅਫਸੋਸ ਨਾਲ ਕਹਿਣਾ ਪੈਂਦਾ ਵੀ ਸਾਡੀ ਇੱਕ ਧੀ ਅ, ਮਾਦਪੁਰ ਤੋਂ, ਜਿਹੜੀ ਇਸ ਘਟੀਆ ਅ, ਸਰਕਾਰ ਦੀ ਘਟੀਆ ਜੋ ਪਾਲਿਸੀਆਂ ਦੇ ਭੇਟ ਚੜ੍ਹ ਗਈ। ਤੁਹਾਨੂੰ ਪਤਾ ਹੋਣਾ ਜਿਹੜੀ ਇਹ ਸੜਕਾਂ ਦੇ ਜੋ ਹਾਲ ਨੇ, ਮਤਲਬ ਸੜਕਾਂ ਅ, ਖੁਰਚਣ ਤੋਂ ਬਾਅਦ ਮੁੜ ਕੇ ਬਣਵਾਈਆਂ ਨਹੀਂ ਜਾ ਰਹੀਆਂ। ਸਾਡੀ ਤਾਂ ਇੱਕ ਹੀ ਗੱਲ ਅਸੀਂ ਕਰਦੇ ਹਾਂ ਸਰਕਾਰ ਅੱਗੇ, ਖਾਸ ਕਰਕੇ ਸਿੱਧੀ ਗੱਲ ਆ, ਇਹਦੇ ਵਾਸਤੇ ਜੇ ਸੋ- ਸੋਚਿਆ ਵੀ ਸਾਡਾ ਜ਼ਿੰਮੇਵਾਰ ਸਾਡਾ ਖੁਦ ਦਾ ਇੱਥੇ ਐਮਐਲਏ ਆ, ਕਿਉਂਕਿ ਉਹਨੂੰ ਉਹਦੀ ਜ਼ਿੰਮੇਵਾਰੀ ਬਣਦੀ ਆ ਜੋ ਵੀ ਹਲਕੇ ਵਿੱਚ ਜੋ ਵੀ ਕੰਮ ਹੁੰਦੇ ਨੇ। ਦੇਖੋ, ਅੱਜ ਇੱਕ ਧੀ ਦੀ ਡੈਥ ਹੋ ਗਈ ਤੇ ਦੂਜੀ ਹਸਪਤਾਲ ਵਿੱਚ ਇਲਾਜ ਅਧੀਨ ਪਈ ਆ। ਕੌਣ ਜ਼ਿੰਮੇਵਾਰ ਆ? ਕੀ ਇਹਨਾਂ ਦਾ ਕੋਈ ਹ- ਹੱਕ, ਮਤਲਬ ਹੱਕ ਨਹੀਂ ਬਣਦਾ ਹੈਗਾ ਵੀ ਸਰਕਾਰਾਂ ਨੇ ਜੇ ਸੜਕਾਂ ਬਣਾਉਣੀਆਂ ਨਹੀਂ ਕਿ ਕਮ ਸੇ ਕਮ ਪੱਟਣ ਤਾਂ ਨਾ। ਜਿਹੜੀ ਇਹ ਸੜਕ ਆ, ਜੋ ਕੁਝ ਵੀ ਹੋਇਆ, ਇਹ ਸਭ ਇਹਨਾਂ ਦੀ ਸਰਕਾਰ ਦੀ ਲਾਪਰਵਾਹੀ, ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਹੋਈ ਆ। ਇਹਨਾਂ ਲਈ ਇਹੀ ਜ਼ਿੰਮੇਵਾਰ ਨੇ।
ਡਾਕਟਰ ਸਾਹਿਬ, ਐਕਸੀਡੈਂਟ ਕੇਸ ਆਇਆ ਜੀ, ਕੀ ਸੀਗਾ ਜੀ?
ਸਰ, ਮੇਰੇ ਕੋ ਇੱਕ ਲੜਕੀ ਆਈ ਸੀਗੀ ਸਵੇਰੇ ਅੱਠ ਵਜੇ ਦੇ ਕਰੀਬ। ਉਸ ਦਾ ਨਾਮ ਨਿਸ਼ਾ, ਡਾਟਰ ਆਫ ਚਰਨਜੀਤ ਸਿੰਘ। ਜਿਸ ਇਹ ਦੋਨਾਂ ਦਾ ਐਕਸੀਡੈਂਟ, ਇਹ ਦੋ ਸੀਗੇ, ਇੱਕ ਦੀ ਮੌਕੇ 'ਤੇ ਡੈਥ ਹੋ ਗਈ, ਇੱਕ ਜਿਹੜੀ ਲੈ ਕੇ ਆਏ ਸੀਗੇ ਉਹਦੇ ਹੈਡ ਇੰਜਰੀ ਹੈ, ਬਾਕੀ ਉਹਨੂੰ ਐਡਮਿਟ ਕੀਤਾ ਹੋਇਆ, ਉਹ ਆਬਜ਼ਰਵੇਸ਼ਨ ਦੇ ਵਿੱਚ ਹੈਗੀ ਆ ਆਪਣੇ ਕੋਲ।
ਡਾਕਟਰ ਸਾਹਿਬ, ਜਿਹੜੀ ਡੈਥ ਹੋਈ ਹੈ ਜੀ ਉਹਦਾ ਕੀ ਨਾਮ ਸੀ?
Navdeep Kaur.
So on the spot he death ਹੋਈ ਹੈ ਜੀ?
ਹਾਂਜੀ, ਔਨ the spot ਉਹਦੀ ਡੈਥ ਹੋ ਗਈ ਸੀ।
ਤੇ ਤੁਹਾਡੇ ਕੋਲ ਡੈੱਡ ਬੋਡੀ?
ਆਮਨੋ ਸਾਹਮਣੇ ਕਹਿ ਰਿਹਾ ਹੈ ਕਿ ਐਕਸੀਡੈਂਟ ਹੋਇਆ, ਟੱਕਰ ਹੋਈ ਹੈ ਗੱ- ਉਹਦੀ ਬੱਸ ਤੇ Activa ਦੀ।
ਜਿਹੜੀ ਨਿਸ਼ਾ ਹੈਗੀ ਹੈ ਜੀ, ਇਹ ਕਿੱਦਾਂ ਇਹਦੀ ਤਬੀਅਤ ਜੀ ਹੁਣ?
ਇਹ ਆਬਜ਼ਰਵੇਸ਼ਨ 'ਚ ਹੈਗੀ ਆ, ਹੈਗੀ ਸੀਰੀਅਸ ਹੈ ਬਟ ਆਬਜ਼ਰਵੇਸ਼ਨ।
ਓਕੇ।
ਹਾਂਜੀ ਵੀਰ ਜੀ, ਜਿਹੜਾ ਅੱਜ ਇੱਕ ਐਕਸੀਡੈਂਟ ਹੋਇਆ ਉਹਦਾ ਅਹ, ਕੀ ਲੱਗਿਆ ਜੀ, ਕਿੱਦਾਂ ਹੋਇਆ?
ਉਹ ਅੱਜ ਸਵੇਰੇ ਅਸੀਂ ਡਿਊਟੀ ਅਫਸਰ ਸੀ ਮੁਨਸ਼ੀ ਦਾ, ਸਾਨੂੰ ਫੋਨ ਆਇਆ ਵੀ ਚਹਿਲਾਂ ਵੀ ਚਹਿਲਾਂ ਜਿਹੜਾ ਨਵਾਂ ਬਾਈਪਾਸ ਹੈ, ਉਹਦੇ ਪੁਲ ਤੋਂ ਮੁੜ ਕੇ ਵੀਰ ਐਂਡ ਸੰਸ ਕੋਲ ਇੱਕ ਸਕੂਟਰੀ ਤੇ ਬੱਸ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪਹੁੰਚੇ ਜੀ, ਜਿਹੜੀ ਸਕੂਟਰੀ ਬੱਸ ਵਿੱਚ ਲੱਗੀ। ਇਹ ਸ਼੍ਰੀ ਮੁਕਤਸਰ ਸਾਹਿਬ ਦੀ ਡਿਪੋ ਦੀ ਬੱਸ ਸੀ ਪੀ ਵੀ ਜ਼ੀਰੋ ਚਾਰ ਏ ਏ ਇਹ ਚੁਹੱਤਰ ਇਕਾਹਠ। ਤਾਂ ਬੱਸ ਮੌਕੇ 'ਤੇ ਖੜ੍ਹੀ ਸੀ, ਡਰਾਈਵਰ ਜਿਹੜਾ ਮੌਕੇ 'ਤੇ ਫਰਾਰ ਹੋ ਗਿਆ ਸੀ। ਜਿਹੜੀ ਇੱਕ ਲੜਕੀ ਹੈ ਨਵਦੀਪ ਕੌਰ, ਡਾਕਟਰ ਆਫ ਸਰਮੁਖ ਸਿੰਘ, ਉਮਰ ਉੱਨੀ ਸਾਲ, ਉਹਦੀ ਡੈਥ ਹੋ ਚੁੱਕੀ ਸੀ। ਇਹ ਦੋਨੇ ਲੜਕੀਆਂ ਸਕੂਟਰੀ 'ਤੇ ਸੀਗੀਆਂ, ਹੀਰੋ ਹੋਂਡਾ ਪਲੇਜ਼ਰ 'ਤੇ। ਜਿਹੜੀ ਦੂਜੀ ਲੜਕੀ ਦੀ ਸਹੇਲੀ ਸੀ ਨਿਸ਼ਾ, ਵਾਈਫ ਆਫ ਚਰਨਜੀਤ ਸਿੰਘ, ਵਾਸੀ ਹੇਡੋਂ, ਇਹ ਇਹਦੇ ਸੱਟਾਂ ਲੱਗੀਆਂ ਸੀ, ਇਹ ਸਿਵਲ ਹਸਪਤਾਲ ਆ ਗਈ ਸੀ ਅਤੇ ਉਹਦੀ ਜਿਹੜੀ ਲੜਕੀ ਦੀ ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਉਹਦੇ ਵਾਰਸਾਂ ਵੱਲੋਂ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾ ਦਿੱਤੀ ਹੈ ਅਤੇ ਬਾਕੀ ਜਿਹੜੀ ਉਹਦੇ ਉਹਦੇ ਦਾਦੇ ਦੇ ਬਿਆਨਾਂ 'ਤੇ ਅਸੀਂ ਐਫ ਆਈ ਆਰ ਦਰਜ ਕਰਤੀ ਹੈ ਜੀ, ਅੱਗੇ ਤਫਤੀਸ਼ ਜਾਰੀ ਹੈ ਜੀ।